ਦੁਖੀ ਬੰਦੇ ਨੂੰ ਸੁੱਖ ਮਿਲ ਜਾਏ ਤੇ ਉਹ ਸੁਖੀ ਹੋ ਜਾਏ ਤੇ ਉਹ ਰੱਬ ਨੂੰ ਯਾਦ ਕਰੇ। ਬੜਾ ਹੀ ਸੋਹਣਾ ਜੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਮੈਂ ਨਾ ਗੁਰੂ ਨਾਨਕ ਪਾਤਸ਼ਾਹ ਪ੍ਰਵਾਨ ਕਰੇ।
ਸਾਨੂੰ ਆਹ ਜਿਹੜੀ ਵੱਡੀ ਫੈਸਿਲਿਟੀ ਧੰਨ ਗੁਰੂ ਦਸ਼ਮੇਸ਼ ਪਿਤਾ ਜੀ ਨੇ ਦਿੱਤੀ ਆ, ਸਾਨੂੰ ਬਜ਼ੁਰਗਾਂ ਲਈ ਬਹੁਤ ਹੀ ਜ਼ਿਆਦਾ ਵੱਡੀ ਇਹ ਇੱਕ ਨਾ ਥਕਾਵਟ ਦੂਰ ਕਰਨ ਲਈ। ਅੱਜ ਮੈਂ ਢੂਹੀ ਦਾ ਵੀ ਕਰਾਇਆ, ਢੂਹੀ ਦਾ ਵੀ ਜਿਹੜਾ ਮੈਨੂੰ ਦੁੱਖ ਸੀ ਨਾ, ਮੈਨੂੰ ਲੱਗਦਾ ਵੀ ਦਸ਼ਮੇਸ਼ ਪਿਤਾ ਨੇ ਅੱਜ ਪੂਰਾ ਹੀ ਕਰ ਬਿਲਕੁਲ ਹੀ ਸਾਫ਼ ਕਰਤਾ।
ਬਹੁਤ ਸੋਹਣਾ ਲੱਗਣ ਦੀ ਨੌਜਵਾਨੀ ਪੀੜ੍ਹੀ ਜਿਹੜੀ ਆ ਚੰਗੇ ਰਸਤੇ ਚੰਗਾ ਕੰਮ ਕਰ ਰਹੀ ਆ, ਨਸ਼ਿਆਂ ਤੋਂ ਦੂਰ ਰਵੇ। ਆਹ ਕੰਮ ਚਾਹੀਦਾ ਕਰਨਾ ਆਪਾਂ ਸਾਰਿਆਂ ਨੂੰ ਰਲ ਮਿਲ ਕੇ।
ਕਈ ਤਰ੍ਹਾਂ ਦੇ ਲੰਗਰ ਲੱਗਦੇ ਨੇ, ਪਰ ਇਹ ਇੱਕ ਨਿਵੇਕਲਾ ਲੰਗਰ ਵੀਰ ਅਮਰਪ੍ਰੀਤ ਸਿੰਘ ਉਹਨਾਂ ਨੇ ਜਿਹੜਾ ਕਹਿ ਲਓ ਸੋਚ ਕੇ, ਜਿਹੜੇ ਸਾਡੇ ਮੇਨ ਮੁਖੀ ਨੇ, ਉਹਨਾਂ ਨੇ ਸੋਚਿਆ ਕਿਉਂ ਨਾ ਆਪਾਂ ਜਿਹੜੇ ਲੋਕ ਪਿੰਡਾਂ ਤੋਂ, ਸ਼ਹਿਰਾਂ ਤੋਂ, ਬਹੁਤ ਦੂਰ ਦੁਰੇਡੇ ਤੋਂ ਚੱਲ ਕੇ ਆਉਂਦੇ ਨੇ, ਕਿੰਨੇ ਕਿੰਨੇ ਕਿਲੋਮੀਟਰ ਚੱਲ ਕੇ ਆਉਂਦੇ ਨੇ, ਕਾਫੀ ਥੱਕ ਚੁੱਕੇ ਹੁੰਦੇ ਨੇ, ਮੈਂਟਲੀ ਤੌਰ ਤੇ ਵੀ ਕਹਿ ਲਓ, ਸਰੀਰਕ ਤੌਰ ਤੇ ਵੀ। ਸੋ ਉਸੇ ਸੋਚ ਨੂੰ ਦੇਖਦੇ ਹੋਏ ਇੱਥੇ ਤੁਸੀਂ ਦੇਖ ਰਹੇ ਹੋ ਜਿਹੜਾ ਫਿਜ਼ੀਓਥੈਰੇਪੀ ਔਰ ਜਿਹੜਾ ਸ਼ੈਲਟਰ ਹੋਮ ਰਹਿਣ ਦਾ ਜਿਹੜਾ ਆ, ਉਹ ਇੱਥੇ ਉਪਰਾਲੇ ਕੀਤੇ ਗਏ। ਇੱਥੇ ਜੇਕਰ ਮਸਾਜ ਮਸ਼ੀਨਾਂ ਦੋ ਤਿੰਨ ਤਰ੍ਹਾਂ ਦੀਆਂ, ਉਹਦੇ ਨਾਲ ਲੱਤਾਂ ਘੁੱਟਣ ਵਾਲੀਆਂ, ਜਿੱਥੇ ਲੱਤਾਂ ਨੂੰ ਆਰਾਮ ਮਿਲਦਾ, ਪੈਰਾਂ ਨੂੰ ਆਰਾਮ ਮਿਲਦਾ, ਮੈਨੂੰ ਲੱਗਦਾ ਉਹਦੇ ਨਾਲ ਉਹਨਾਂ ਦੀ ਇੱਕ ਜਿਹੜਾ ਮੈਂਟਲੀ ਜਿਹੜਾ ਰੈਸਟ ਹੁੰਦੀ ਹੈ, ਉਹ ਵੀ ਬਹੁਤ ਵਧੀਆ ਇੱਥੇ ਦਿੱਤੀ ਜਾਂਦੀ ਹੈ। ਬਈ ਕਈ ਜਣੇ ਨਾ ਸਿਰਫ ਮੈਂਟਲੀ ਤੌਰ ਤੇ ਥੱਕੇ ਹੁੰਦੇ ਨੇ, ਬਟ ਉਹਨਾਂ ਨੂੰ ਲੱਗਦਾ ਮੇਰੇ ਪਤਾ ਨਹੀਂ ਕੀ ਦਰਦਾਂ ਹੋ ਰਹੀਆਂ, ਕੀ ਹੋ ਰਹੀਆਂ। ਜਦੋਂ ਉਹਨਾਂ ਨੂੰ ਪਿਆਰ ਨਾਲ ਅਸੀਂ ਸੁਣਦੇ ਹਾਂ, ਕਹਿੰਦੇ ਹਾਂ ਕਿ ਹਾਂ ਤੁਹਾਨੂੰ ਕੀ ਪ੍ਰੋਬਲਮ ਹੋਈ, ਤੇ ਜਾਂ ਉਹਨਾਂ ਦੀ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਔਰ ਬਹੁਤ ਜਲਦੀ ਸੰਗਤ ਕਹਿ ਲਓ ਸਮਝ ਵੀ ਜਾਂਦੀ ਹੈ ਕਿ ਸਾਨੂੰ ਕੋਈ ਇੱਦਾਂ ਦੀ ਕੋਈ ਵੱਡੀ ਪ੍ਰੋਬਲਮ ਨਹੀਂ, ਮਾਈਨਰ ਜਿਹੀ ਹੈ।
ਪੰਜਾਬ ਦੇ ਘਰਾਂ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਵੇਖਣ ਨੂੰ ਨਹੀਂ ਮਿਲਦਾ, ਲੋਕ ਬਜ਼ੁਰਗਾਂ ਦੇ ਕੋਲ ਗੱਲ ਕਰਨ ਦਾ ਸਮਾਂ ਵੀ ਨਹੀਂ ਕੱਢ ਪਾਉਂਦੇ ਹੈਗੇ। ਤੁਸੀਂ ਆਪਣੀ ਇਸ ਫੌਜ ਨੂੰ ਕੀ ਕਹਿ ਕੇ ਤਿਆਰ ਕਰਕੇ ਲੈ ਕੇ ਆਏ ਆ?
ਇਹ ਸੇਵਾਵਾਂ ਅਸੀਂ ਆਪਣੇ ਘਰਾਂ 'ਚ, ਆਪਣੇ ਪਰਿਵਾਰਾਂ 'ਚ, ਆਪਣੇ ਯਾਰਾਂ ਮਿੱਤਰਾਂ 'ਚ, ਦੋਸਤਾਂ ਮਿੱਤਰਾਂ 'ਚ, ਉੱਥੇ ਵੀ ਜਾ ਕੇ ਇਹ ਸੇਵਾਵਾਂ ਅਸੀਂ ਦੇ ਸਕਦੇ ਹਾਂ।
The unmute ਦੇ ਲਈ ਸ਼੍ਰੀ ਅਨੰਦਪੁਰ ਦੀ ਧਰਤੀ ਦੇ ਉੱਤੇ ਮੌਜੂਦ ਹਾਂ ਮੈਂ ਅਰਪਨ ਕੌਰ, ਤੁਹਾਡਾ ਸਵਾਗਤ ਕਰਦੀ ਹਾਂ, ਜੀ ਆਇਆਂ ਨੂੰ ਕਹਿੰਦੀ ਹਾਂ। ਇਸ ਵੇਲੇ ਤਸਵੀਰ ਦਿਖਾਵਾਂਗੇ ਪੰਜਾਬ ਦੀ ਕਿ ਸੇਵਾ ਕਿਵੇਂ ਕੀਤੀ ਜਾਂਦੀ ਹੈਗੀ ਹੈ, ਔਰ ਦੇਖੋ ਇੱਥੇ ਕਿਵੇਂ ਪੰਜਾਬ ਦੇ ਨੌਜਵਾਨ ਆਪਣੇ ਬਜ਼ੁਰਗਾਂ ਦੀਆਂ ਲੱਤਾਂ ਘੁੱਟ ਰਹੇ ਹੈਗੇ ਨੇ। ਜੇ ਕੋਈ ਸੰਗਤ ਦੇ ਵਿੱਚ ਥੱਕ ਜਾਂਦਾ ਹੈਗਾ ਆ ਤਾਂ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਮਸਾਜ ਦਿੱਤੀ ਜਾਂਦੀ ਹੈਗੀ ਹੈ। ਬਜ਼ੁਰਗ ਬਾਬੇ ਜੋ ਇੱਥੇ ਪੁਰਬ ਦੇਖਣ ਦੇ ਲਈ ਆਏ ਨੇ, ਸੋ ਉਹਨਾਂ ਦੀ ਕਿਸ ਤਰ੍ਹਾਂ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਵਲੰਟੀਅਰਸ ਲਗਾਤਾਰ ਲੱਗੇ ਹੋਏ ਨੇ। ਪੂਰੀ ਤਸਵੀਰ ਤੁਹਾਡੇ ਰੂਬਰੂ ਕਰਵਾ ਰਹੇ ਹੈਗੇ ਆ ਔਰ ਇਸ ਵੇਲੇ ਮੈਂ ਮੌਜੂਦ ਹਾਂ ਗਲੋਬਲ ਸਿੱਖਸ ਦੇ ਵੱਲੋਂ ਇਹ ਜਿਹੜਾ ਪੂਰੇ ਦਾ ਪੂਰਾ ਉਪਰਾਲਾ ਕੀਤਾ ਗਿਆ ਹੈਗਾ ਆ ਔਰ ਕਿਸ ਤਰ੍ਹਾਂ ਦੇ ਨਾਲ ਜੋ ਵੀ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੀ ਹੈ, hola mohalla ਮਨਾਉਣ ਦੇ ਲਈ ਆਉਂਦੀ ਹੈਗੀ ਹੈ, ਉਹਨਾਂ ਦੇ ਲਈ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਹੋਰ ਕੀ ਕੀ ਪ੍ਰਬੰਧ ਨੇ, ਇਹਦੇ ਬਾਰੇ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਬਾਈ ਤਜਿੰਦਰਪਾਲ, ਜੋ ਸਾਰੇ ਦੀ ਸਾਰੀ ਇੱਥੇ ਦੇਖ ਰੇਖ ਕਰ ਰਹੇ ਹੈਗੇ। ਸੋ ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਇਸ ਸੇਵਾ ਦਾ ਪਰਪਸ ਕੀ ਹੈ। ਬਾਬਾ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਸੋਹਣਾ ਮਹਾਰਾਜ ਦਾ, ਦਸਵੇਂ ਪਾਤਸ਼ਾਹ ਦਾ ਜੈ ਜੈਕਾਰ ਹੁੰਦੀ ਵੀ, ਥਾਂ ਥਾਂ ਤੇ ਲੰਗਰ ਲੱਗੇ ਨੇ ਤੇ ਗੁਰੂ ਦੀਆਂ ਰੌਣਕਾਂ ਨੇ।
ਹੂੰ ਹੂੰ ਔਰ ਚੰਗੀ ਚੰਗੀ ਸੇਵਾ ਕੀਤੀ ਮੁੰਡਿਆਂ ਨੇ ਤੁਹਾਡੀ?
ਬੜੀ ਸੋਹਣੀ ਸੇਵਾ ਕੀਤੀ ਆ।
ਹੂੰ ਕੀ ਹੁੰਦਾ ਸੀ, ਕੀ ਹੁੰਦਾ ਸੀ?
ਮੈਂ ਬੱਸ ਚੜ੍ਹਨ ਲੱਗਾ ਸੀ, ਗੁਰੂ ਕੇ ਲਾਹੌਰ ਜਾ ਰਿਹਾ ਹਾਂ, ਤੇ ਬੱਸ ਤੇ ਇੱਕ ਪੈਰ ਰੱਖਿਆ ਨਾ ਜਦੋਂ ਸੱਜਾ, ਤੇ ਖੱਬੇ ਉੱਤੇ ਭਾਰ ਪਿਆ ਤੇ ਉਹ ਕੜਕ ਕਰਕੇ ਹੋਈ ਤੇ ਉਹ ਦਰਦ ਕੀਤੀ ਜਾਂਦਾ, ਪੀੜ ਬਹੁਤ ਕਰਦਾ।
ਹੂੰ ਹੂੰ
ਇਸ ਤਰ੍ਹਾਂ ਮੈਂ ਤਾਜ਼ਾ ਹੁਣ ਵਿਖਾਇਆ।
ਤੇ ਫਿਰ ਤੁਸੀਂ ਹੁਣ ਮਾਲਿਸ਼ ਕਰਾਈ, ਹੁਣ ਤੁਹਾਨੂੰ ਆਰਾਮ ਹੈ?
ਹੁਣ ਤੁਰਾਂਗੇ ਫੇਰ ਹੀ ਪਤਾ ਲੱਗੇਗਾ, ਤੁਰਿਆਂ ਪਤਾ ਲੱਗਣਾ।
ਫਿਰ ਪਤਾ ਲੱਗ। ਤੁਹਾਨੂੰ ਇਹ ਸਾਰੀ ਸੇਵਾ ਵੇਖ ਕੇ ਕਿਵੇਂ ਲੱਗਾ? ਬਹੁਤ ਸਾਰੇ
ਬਹੁਤ ਸੋਹਣਾ, ਕੱਲ੍ਹ ਵੀ ਅਸੀਂ ਤਾਂ ਵੇਖਦੇ ਰਹੇ ਹਾਂ, ਬੜਾ ਹੀ ਸੋਹਣਾ।
ਹੂੰ
ਜੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਮੈਂ ਨਾ ਗੁਰੂ ਨਾਨਕ ਪਾਤਸ਼ਾਹ ਪ੍ਰਵਾਨ ਕਰੇ।
ਜੀ, ਬਜ਼ੁਰਗਾਂ ਦੀ ਘਰਾਂ 'ਚ ਵੀ ਇਵੇਂ ਦੀ ਸੇਵਾ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਬਜ਼ੁਰਗਾਂ ਦੀ ਘਰਾਂ 'ਚ ਸੇਵਾ ਹੋਵੇ ਤੇ ਬਹੁਤ ਚੰਗਾ ਹੈ, ਬੜਾ ਹੀ ਬਹੁਤ ਚੰਗਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਹੋ ਜਾਏ, ਦੁਖੀ ਨੂੰ ਸੁੱਖ ਮਿਲ ਜਾਏ ਤੇ ਹੋਰ ਕੀ ਚਾਹੀਦਾ।
ਜੀ
ਦੁਖੀ ਬੰਦੇ ਨੂੰ ਸੁੱਖ ਮਿਲ ਜਾਏ ਤੇ ਉਹ ਸੁਖੀ ਹੋ ਜਾਏ ਤੇ ਉਹ ਰੱਬ ਨੂੰ ਯਾਦ ਕਰੇ, ਆ ਗੁਰੂਆਂ ਨੂੰ ਵੀ ਯਾਦ ਕਰੇ।
ਜੀ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਸੀਸਾਂ ਜਿਹੜੀਆਂ ਹੈਗੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਸੋ ਸੇਵਾ ਦੇ ਰੂਬਰੂ ਕਰਵਾਇਆ। ਇੱਧਰ ਦੇਖੋ, ਛੋਟੇ ਬੱਚਿਆਂ ਨੂੰ ਵੀ ਰਿਲੈਕਸ ਕੀਤਾ ਜਾ ਰਿਹਾ ਕਿਉਂਕਿ ਇਹ ਵੀ ਸੰਗਤ ਦੇ ਵਿੱਚ ਸੇਵਾ ਕਰਨ ਆਉਂਦੇ ਨੇ ਔਰ ਬਜ਼ੁਰਗਾਂ ਤੱਕ ਇੱਥੇ ਸੇਵਾ ਹੋ ਰਹੀ ਹੈਗੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਲਜਿੰਦਰ ਸਿੰਘ ਹੈ ਜੀ।
ਜੀ, ਕਿਹੜੀ ਥਾਂ ਤੋਂ ਆਏ ਹੋ?
ਮੈਂ ਜੀ ਲੁਧਿਆਣਾ ਮੁੱਲਾਪੁਰ ਦਾਖਾ ਪਿੰਡ ਰੁੜਕਾ ਕਲਾਂ ਤੋਂ ਆਇਆ ਜੀ।
ਹੂੰ
ਮੈਨੂੰ ਬਹੁਤ ਵਧੀਆ ਲੱਗਿਆ, ਅੱਜ ਅਸੀਂ ਇਸ ਅਨੰਦਾਂ ਦੀ ਨਗਰੀ 'ਚ ਆਏ ਹਾਂ ਔਰ ਸਾਨੂੰ ਆਹ ਜਿਹੜੀ ਵੱਡੀ ਫੈਸਿਲਿਟੀ ਧੰਨ ਗੁਰੂ ਦਸ਼ਮੇਸ਼ ਪਿਤਾ ਜੀ ਨੇ ਦਿੱਤੀ ਆ, ਸਾਨੂੰ ਬਜ਼ੁਰਗਾਂ ਲਈ ਬਹੁਤ ਹੀ ਜ਼ਿਆਦਾ ਵੱਡੀ ਇਹ ਇੱਕ ਨਾ ਥਕਾਵਟ ਦੂਰ ਕਰਨ ਲਈ।
ਹੂੰ ਹੂੰ
ਅੱਜ ਮੈਂ ਢੂਹੀ ਦਾ ਵੀ ਕਰਾਇਆ, ਢੂਹੀ ਦਾ ਵੀ ਜਿਹੜਾ ਮੈਨੂੰ ਦੁੱਖ ਸੀ ਨਾ, ਮੈਨੂੰ ਲੱਗਦਾ ਵੀ ਦਸ਼ਮੇਸ਼ ਪਿਤਾ ਨੇ ਅੱਜ ਪੂਰਾ ਹੀ ਕਰ ਬਿਲਕੁਲ ਹੀ ਸਾਫ਼ ਕਰਤਾ।
ਸੋ ਸੇਵਾ ਤੋਂ ਤੁਹਾਨੂੰ ਚੰਗਾ ਲੱਗ ਰਿਹਾ ਕਿਵੇਂ ਨੌਜਵਾਨ ਮੁੰਡੇ ਇੰਨੀ ਸ਼ਿੱਦਤ ਨਾਲ ਬਜ਼ੁਰਗਾਂ ਦੀ ਸੇਵਾ ਕਰ ਰਹੇ ਹੈ, ਆਹ ਵੇਖ ਕੇ ਕਿਵੇਂ ਲੱਗ ਰਿਹਾ? ਕਿਉਂਕਿ ਪੰਜਾਬ ਦੀ ਸਾਡੀ ਪਿਰਤ ਹੈ, ਹਨਾ, ਅਸੀਂ ਗੋਰਿਆਂ ਵਾਂਗੂ ਨਾ ਮਾਪਿਆਂ ਨੂੰ ਇਕੱਲੇ ਨਹੀਂ ਛੱਡਦੇ, ਪਰ ਇੱਥੇ ਵੀ ਉਵੇਂ ਲੱਗ ਰਿਹਾ ਕਿ ਬੱਚੇ ਕਿਵੇਂ ਸੇਵਾ ਕਰ ਰਹੇ ਹੈਗੇ ਆ। ਤੁਹਾਨੂੰ ਕਿਵੇਂ ਲੱਗਾ ਦੇਖ ਕੇ?
ਮੈਨੂੰ ਜੀ ਇਹ ਬਹੁਤ ਵਧੀਆ ਲੱਗਿਆ। ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਬਹੁਤ ਵੱਡਾ ਧੰਨ ਦਸ਼ਮੇਸ਼ ਪਿਤਾ ਜੀ ਨੇ ਇਤਿਹਾਸ ਸਾਨੂੰ ਸਿਰਜਿਆ ਹੈ।
ਹੂੰ
ਇਹ ਜੋ ਹੋਲਾ ਹੈ, ਹੋਲਾ ਮਹੱਲੇ ਦਾ ਤਿਉਹਾਰ ਹੈ, ਇਹ ਸਾਡੇ ਸਿੱਖਾਂ ਲਈ ਇੱਕ ਬਹੁਤ ਵੱਡੀ ਦੇਣ ਹੈ।
ਹੂੰ
ਇਹ ਜੋ ਦੇਣ ਦਸ਼ਮੇਸ਼ ਪਿਤਾ ਨੇ ਦਿੱਤੀ ਹੈ, ਅਸੀਂ ਬਲਿਹਾਰੇ ਜਾਂਦੇ ਹਾਂ।
ਹੂੰ
ਕੁਰਬਾਨੀ ਸਾਨੂੰ ਦਸ਼ਮੇਸ਼ ਪਿਤਾ ਨੇ ਸਿੱਖਾਂ ਨੂੰ ਕਿੰਨਾ ਆਪਣੇ ਗਲ ਨਾਲ ਲਾ ਕੇ ਪਿਆਰਿਆਂ ਨੂੰ, ਅੱਜ ਇਹ ਪਿਆਰੇ ਜਿਹੜੇ ਗੁਰੂ ਦੇ ਸਿੱਖ ਸਾਡੀ ਸੇਵਾ ਕਰ ਰਹੇ ਨੇ, ਇਹ ਦੇਖੋ ਆਪਣੇ ਮਾਤਾ ਪਿਤਾ ਦਾ ਕਿੱਡਾ ਨਾਂ ਰੋਸ਼ਨ ਕਰ ਰਹੇ ਨੇ। ਸਾਨੂੰ ਬੜੀ ਵੱਡੀ ਖੁਸ਼ੀ ਹੋ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਮਨਜੀਤ singh ਹੈ ਜੀ।
ਜੀ, ਕਿਹੜੀ ਥਾਂ ਤੋਂ ਆਏ ਹੋ?
ਇਟਲੀ ਤੋਂ ਆਇਆ ਜੀ।
ਇਟਲੀ ਤੋਂ ਆਏ ਹੋ hola mohalla ਦੇਖਣ ਦੇ ਲਈ?
ਹ- ਹਰ ਸਾਲ ਆਉਂਦਾ ਜੀ।
ਹਰ ਸਾਲ ਆਉਂਦੇ ਹੋ, ਸਪੈਸ਼ਲ ਟਿਕਟ ਲੈ ਕੇ ਆਉਂਦੇ ਹੋ ਇਟਲੀ ਤੋਂ?
ਹਾਂਜੀ ਜੀ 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 ਜੀ
ਜੀ, ਸੋ ਜਿਵੇਂ ਅੱਜ ਇੱਥੇ ਨੌਜਵਾਨ ਮੁੰਡੇ, ਦੇਖੋ ਤੁਹਾਡੇ ਸਾਹਮਣੇ ਦੀ ਤਸਵੀਰ ਹੈ, ਸੇਵਾ ਕਰ ਰਹੇ ਨੇ ਬਜ਼ੁਰਗਾਂ ਦੀ, ਤੁਸੀਂ ਖੁਦ ਆਰਾਮ ਮਹਿਸੂਸ ਕਰ ਰਹੇ ਹੋਵੋਗੇ, ਕਿੱਦਾਂ ਮਹਿਸੂਸ ਕਰ ਰਹੇ ਹੋ ਸਭ ਦੇਖ ਕੇ?
ਬਹੁਤ ਸੋਹਣਾ ਲੱਗਣ ਦੀ ਨੌਜਵਾਨੀ ਪੀੜ੍ਹੀ ਜਿਹੜੀ ਆ ਚੰਗੇ ਰਸਤੇ ਚੰਗਾ ਕੰਮ ਕਰ ਰਹੀ ਆ, ਨਸ਼ਿਆਂ ਤੋਂ ਦੂਰ ਰਵੇ।
ਹੂੰ
ਆਹ ਕੰਮ ਚਾਹੀਦਾ ਕਰਨਾ ਆਪਾਂ ਸਾਰਿਆਂ ਨੂੰ ਰਲ ਮਿਲ ਕੇ।
ਬਾਈ ਤਜਿੰਦਰਪਾਲ singh ਮੇਰੇ ਨਾਲ ਨੇ, ਸਾਰੇ ਦਾ ਸਾਰਾ ਦੇਖ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ anadpur sahib ਦੇ ਵਿੱਚ ਸੇਵਾ ਸ਼ੁਰੂ ਕੀਤੀ ਹੈ, ਆਰਗੇਨਾਈਜੇਸ਼ਨ ਨਵੀਂ ਬਣੀ ਹੈ, ਔਰ ਕੀ ਸੋਚ ਕੇ ਇਹ ਸੇਵਾ ਜਿਹੜੀ ਹੈਗੀ ਹੈ ਤੁਸੀਂ ਅ, ਕਿਸ ਉਦੇਸ਼ ਦੇ ਨਾਲ ਕਰਨੀ ਸ਼ੁਰੂ ਕੀਤੀ?
ਸ੍ਰੀ anadpur sahib ਵਿਖੇ hola mohalla ਮਨਾਉਣ ਆਈਆਂ ਸੰਗਤਾਂ, ਜਿੱਥੇ ਬਹੁਤ ਤਰ੍ਹਾਂ ਦੇ ਲੰਗਰ ਲੱਗਦੇ ਨੇ, ਚਾਹੇ ਉਹ ਜਲ ਪਾਣੀ ਦੇ ਕਹਿ ਲਓ, ਚਾਹ ਦੇ ਕਹਿ ਲਓ, ਲੰਗਰ ਪ੍ਰਸ਼ਾਦੇ ਦੇ, ਪਕੌੜੇ, ਕਈ ਤਰ੍ਹਾਂ ਦੇ ਲੰਗਰ ਲੱਗਦੇ ਨੇ। ਪਰ ਇਹ ਇੱਕ ਨਿਵੇਕਲਾ ਲੰਗਰ ਵੀਰ ਅਮਰਪ੍ਰੀਤ singh ਉਹਨਾਂ ਨੇ ਜਿਹੜਾ ਕਹਿ ਲਓ ਸੋਚ ਕੇ, ਜਿਹੜੇ ਸਾਡੇ ਮੇਨ ਮੁਖੀ ਨੇ, ਉਹਨਾਂ ਨੇ ਸੋਚਿਆ ਕਿਉਂ ਨਾ ਆਪਾਂ ਜਿਹੜੇ ਲੋਕ ਪਿੰਡਾਂ ਤੋਂ, ਸ਼ਹਿਰਾਂ ਤੋਂ, ਬਹੁਤ ਦੂਰ ਦੁਰੇਡੇ ਤੋਂ ਚੱਲ ਕੇ ਆਉਂਦੇ ਨੇ, ਕਿੰਨੇ ਕਿੰਨੇ ਕਿਲੋਮੀਟਰ ਚੱਲ ਕੇ ਆਉਂਦੇ ਨੇ, ਕਾਫੀ ਥੱਕ ਚੁੱਕੇ ਹੁੰਦੇ ਨੇ, ਮੈਂਟਲੀ ਤੌਰ ਤੇ ਵੀ ਕਹਿ ਲਓ, ਸਰੀਰਕ ਤੌਰ ਤੇ ਵੀ। ਸੋ ਉਸੇ ਸੋਚ ਨੂੰ ਦੇਖਦੇ ਹੋਏ ਇੱਥੇ ਤੁਸੀਂ ਦੇਖ ਰਹੇ ਹੋ ਜਿਹੜਾ ਫਿਜ਼ੀਓਥੈਰੇਪੀ ਔਰ ਜਿਹੜਾ ਸ਼ੈਲਟਰ ਹੋਮ ਰਹਿਣ ਦਾ ਜਿਹੜਾ ਆ, ਉਹ ਇੱਥੇ ਉਪਰਾਲੇ ਕੀਤੇ ਗਏ। ਇੱਥੇ ਜੇਕਰ ਮਸਾਜ ਮਸ਼ੀਨਾਂ ਦੋ ਤਿੰਨ ਤਰ੍ਹਾਂ ਦੀਆਂ, ਉਹਦੇ ਨਾਲ ਲੱਤਾਂ ਘੁੱਟਣ ਵਾਲੀਆਂ, ਜਿੱਥੇ ਲੱਤਾਂ ਨੂੰ ਆਰਾਮ ਮਿਲਦਾ, ਪੈਰਾਂ ਨੂੰ ਆਰਾਮ ਮਿਲਦਾ, ਮੈਨੂੰ ਲੱਗਦਾ ਉਹਦੇ ਨਾਲ ਉਹਨਾਂ ਦੀ ਇੱਕ ਜਿਹੜਾ ਮੈਂਟਲੀ ਜਿਹੜਾ ਰੈਸਟ ਹੁੰਦੀ ਹੈ, ਉਹ ਵੀ ਬਹੁਤ ਵਧੀਆ ਇੱਥੇ ਦਿੱਤੀ ਜਾਂਦੀ ਹੈ।
ਜੀ।
ਤੇ ਇਹਦੇ ਨਾਲ ਜੇਕਰ ਤੁਸੀਂ ਦੇਖੋਗੇ ਲੇਡੀਜ਼ ਦਾ ਜਿਹੜਾ ਸਾਰਾ ਉਹ ਅਸੀਂ ਇੱਕ ਸੈਪਰੇਟ ਲਗਾਇਆ ਹੋਇਆ। ਉੱਥੇ ਸਾਡੇ ਕੋਲ ਜਿਹੜੇ ਪ੍ਰੋਫੈਸ਼ਨਲ ਡਾਕਟਰਸ ਨੇ ਉਹਨਾਂ ਦੀ ਟੀਮ ਹੈ, ਸਾਈਕੀ ਦੀ ਟੀਮ ਹੈ। ਬਈ ਕਈ ਜਣੇ ਨਾ ਸਿਰਫ ਮੈਂਟਲੀ ਤੌਰ ਤੇ ਥੱਕੇ ਹੁੰਦੇ ਨੇ, ਬਟ ਉਹਨਾਂ ਨੂੰ ਲੱਗਦਾ ਮੇਰੇ ਪਤਾ ਨਹੀਂ ਕੀ ਦਰਦਾਂ ਹੋ ਰਹੀਆਂ, ਕੀ ਹੋ ਰਹੀਆਂ। ਜਦੋਂ ਉਹਨਾਂ ਨੂੰ ਪਿਆਰ ਨਾਲ ਅਸੀਂ ਸੁਣਦੇ ਹਾਂ, ਕਹਿੰਦੇ ਹਾਂ ਕਿ ਹਾਂ ਤੁਹਾਨੂੰ ਕੀ ਪ੍ਰੋਬਲਮ ਹੋਈ, ਤੇ ਜਾਂ ਉਹਨਾਂ ਦੀ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਔਰ ਬਹੁਤ ਜਲਦੀ ਸੰਗਤ ਕਹਿ ਲਓ ਸਮਝ ਵੀ ਜਾਂਦੀ ਹੈ ਕਿ ਸਾਨੂੰ ਕੋਈ ਇੱਦਾਂ ਦੀ ਕੋਈ ਵੱਡੀ ਪ੍ਰੋਬਲਮ ਨਹੀਂ, ਮਾਈਨਰ ਜਿਹੀ ਹੈ, ਠੀਕ ਹੈ, ਤੁਸੀਂ ਮਾਲਿਸ਼ ਕਰਵਾਓ, ਮਸਾਜ ਕਰਾਓ, ਲੱਤਾਂ ਘੁਟਵਾਓ, ਜਿੱਦਾਂ ਜਿੱਦਾਂ ਜੋ ਤੁਹਾਨੂੰ ਬੈਟਰ ਲੱਗਦਾ। ਸੋ ਸਾਰੇ ਵਲੰਟੀਅਰਸ ਨੇ, ਸਾਰੀ ਸੰਗਤ ਹੈ ਜਿਹੜੀ ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਸਾਰਾ ਕੁਝ ਚੱਲਦਾ ਆ, ਉਹ ਨਾਲ ਨਾਲ ਕੰਟੀਨਿਊ ਚੱਲ ਰਿਹਾ।
ਅੱਛਾ, ਜਦੋਂ ਵੀ ਕੋਈ ਜੰਗ ਲੜਨੀ ਹੁੰਦੀ ਹੈ ਤੇ ਉਹਦੇ ਤੋਂ ਪਹਿਲਾਂ ਜਿਹੜੇ ਸਿਪਾਹੀ ਹੁੰਦੇ ਉਹਨਾਂ ਨੂੰ ਇੱਕ ਸਪੀਚ ਦਿੱਤੀ ਜਾਂਦੀ ਹੈਗੀ ਹੈ ਕਿ ਹਾਰਨਾ ਨਹੀਂ ਹੈ, ਮਨੋਂ ਨਹੀਂ ਹਾਰਨਾ ਹੈਗਾ। ਮੈਂ ਦੇਖ ਰਹੀ ਹਾਂ ਤੁਹਾਡੇ ਮੁੰਡੇ ਕਿਵੇਂ ਬਜ਼ੁਰਗਾਂ ਦੀਆਂ ਲੱਤਾਂ ਘੁੱਟ ਰਹੇ ਨੇ, ਸੇਵਾ ਕਰ ਰਹੇ ਨੇ, ਤੇਲ ਮਾਲਿਸ਼ ਕਰ ਰਹੇ ਹੈਗੇ। ਆਮ ਤੌਰ ਤੇ ਅੱਜ ਕੱਲ੍ਹ ਸਾਨੂੰ ਪੰਜਾਬ ਦੇ ਘਰਾਂ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਵੇਖਣ ਨੂੰ ਨਹੀਂ ਮਿਲਦਾ, ਲੋਕ ਬਜ਼ੁਰਗਾਂ ਦੇ ਕੋਲ ਗੱਲ ਕਰਨ ਦਾ ਸਮਾਂ ਵੀ ਨਹੀਂ ਕੱਢ ਪਾਉਂਦੇ ਹੈਗੇ। ਤੁਸੀਂ ਆਪਣੀ ਇਸ ਫੌਜ ਨੂੰ ਕੀ ਕਹਿ ਕੇ ਤਿਆਰ ਕਰਕੇ ਲੈ ਕੇ ਆਏ ਆ ਕਿ ਚਾਰ ਚਾਰ ਪੰਜ ਪੰਜ ਘੰਟੇ ਹੋ ਗਿਆ, ਇਹ ਮੁੰਡੇ ਇੱਥੋਂ ਉੱਠਣ ਦਾ ਨਾਂ ਨਹੀਂ ਲੈ ਰਹੇ? ਸੰਗਤ ਆ ਰਹੀ ਹੈ, ਸੇਵਾ ਕਰਾ ਰਹੀ ਹੈ, ਚਲੀ ਜਾਂਦੀ ਹੈ, ਫਿਰ ਕੋਈ ਨਾ ਕੋਈ ਨਵਾਂ ਆ ਜਾਂਦਾ ਹੈਗਾ, ਪਰ ਇਹ ਲਗਾਤਾਰ ਲੱਗੇ ਹੋਏ ਹੈ।
ਵਲੰਟੀਅਰਸ ਨੂੰ ਕੋਈ ਬਹੁਤ ਸਪੈਸ਼ਲੀ ਸਪੀਚ ਨਹੀਂ ਦਿੱਤੀ ਜਾਂਦੀ। ਉਹਨਾਂ ਨੂੰ ਇੱਕ ਸੱਦੇ ਦੇ ਉੱਤੇ, ਇੱਕ ਕਾਲ ਦੇ ਉੱਤੇ ਸਿਰਫ ਇੱਥੇ ਬੁਲਾਇਆ ਜਾਂਦਾ ਕਿ ਵੀ ਇੱਥੇ ਸੇਵਾ ਹੋਣੀ ਹੈ। ਕਿਸੇ ਨੂੰ ਨਹੀਂ ਪਤਾ ਇੱਥੇ ਜਾ ਕੇ ਕਿਹੜੀ ਸੇਵਾ ਚੱਲਣੀ ਹੈ। ਇਹ ਤੇ ਕਹਿ ਲਓ ਇੱਕ ਦਿਨ ਪਹਿਲਾਂ ਅਨਾਉਂਸ ਅਸੀਂ ਕਰਦੇ ਹਾਂ ਕਿ ਫਿਜ਼ੀਓਥੈਰੇਪੀ ਜਿਹੜਾ ਆ ਅਸੀਂ ਕੈਂਪ ਲਗਾ ਰਹੇ, ਮੇਨ ਲਗਾਉਣ ਜਾ ਰਹੇ ਹਾਂ। ਉਹਦੇ ਵਿੱਚ ਜਿਹੜੀ ਸਾਡੀ ਡਾਕਟਰ ਦੀ ਟੀਮ ਹੈ, ਉਹ ਅਸੀਂ ਪਹਿਲਾਂ ਤੋਂ ਤਿਆਰ ਰੱਖਦੇ ਹਾਂ ਕਿ ਉਹਨਾਂ ਦੀਆਂ ਜਿੰਨੀਆਂ ਉਹਨਾਂ ਰਿਮਾਰਕਸ ਦਿੰਦੇ ਨੇ, ਉਹਨਾਂ ਦੇ ਕਹਿਣੇ ਮੁਤਾਬਿਕ ਜਿਹੜੇ ਉੱਦਾਂ ਉੱਦਾਂ ਦੀਆਂ ਉਹਨਾਂ ਨੂੰ ਅਸੀਂ ਥੈਰੇਪੀਜ਼ ਦਿੰਦੇ ਹਾਂ। ਸੋ ਕੋਈ ਇੱਦਾਂ ਦੀ ਨਹੀਂ ਕੋਈ ਗੱਲ, ਸਾਰੇ ਜਿੰਨੇ ਵੀ ਵਲੰਟੀਅਰਸ ਨੇ ਕਾਫੀ ਹੰਡੇ ਹੋਏ ਨੇ, ਬਹੁਤ ਛੋਟੀਆਂ ਉਮਰਾਂ ਦੇ ਯੂਥ ਹੈ, ਨੌਜਵਾਨ ਨੇ, ਔਰ ਇੱਕ ਬੜਾ ਵਧੀਆ ਮੈਸੇਜ ਆਟੋਮੈਟਿਕਲੀ ਜਾਂਦਾ ਕਿ ਜੇਕਰ ਅਸੀਂ ਇੱਥੇ ਇਹ ਸੇਵਾਵਾਂ ਕਰ ਰਹੇ ਹਾਂ ਤੇ ਇਹ ਸੇਵਾਵਾਂ ਅਸੀਂ ਆਪਣੇ ਘਰਾਂ 'ਚ, ਆਪਣੇ ਪਰਿਵਾਰਾਂ 'ਚ, ਆਪਣੇ ਯਾਰਾਂ ਮਿੱਤਰਾਂ 'ਚ, ਦੋਸਤਾਂ ਮਿੱਤਰਾਂ 'ਚ, ਉੱਥੇ ਵੀ ਜਾ ਕੇ ਇਹ ਸੇਵਾਵਾਂ ਅਸੀਂ ਦੇ ਸਕਦੇ ਹਾਂ।
ਸੋ ਵਲੰਟੀਅਰਸ ਨੂੰ ਵੀ ਕੋਈ ਟ੍ਰੇਨਿੰਗ ਦਿੰਦੇ ਹੈਗੇ ਹੋ ਕਿ ਉਹ ਕਿਵੇਂ ਉਹ ਆਪਣੇ ਪੱਧਰ ਤੇ ਹੀ ਇੰਨੇ ਬਿਹਤਰ ਤਰੀਕੇ ਨਾਲ ਸੇਵਾ ਕਰ ਰਹੇ ਆ?
ਨਹੀਂ, ਵਲੰਟੀਅਰਸ ਨੂੰ ਸਾਰਾ ਸਟਾਰਟਿੰਗ ਤੋਂ ਜਦੋਂ ਆਉਣ ਤੋਂ ਪਹਿਲਾਂ ਟੀਮ ਨੂੰ ਸਾਰਿਆਂ ਨੂੰ ਸਮਝਾਇਆ ਜਾਂਦਾ ਪ੍ਰੋਪਰਲੀ, ਜਿਹੜੀ ਇਹ ਮਸ਼ੀਨ ਹੈ ਕਿੱਦਾਂ ਚਲਾਉਣੀ ਹੈ, ਡਾਕਟਰਸ ਕੀ ਰਿਮਾਰਕਸ ਦੇ ਰਹੇ ਨੇ, ਕਿੱਦਾਂ ਉਹ ਸਮਝਾ ਰਹੇ ਨੇ, ਜੇਕਰ ਉਹਨਾਂ ਦੀਆਂ ਕੱਲਾ ਪਿੰਨੀਆਂ ਨੂੰ ਕਰਨਾ ਹੈ ਜਾਂ ਲੈਗਸ ਨੂੰ ਕਰਨਾ ਹੈ ਜਾਂ ਬੈਕ ਤੇ ਕਰਨਾ ਹੈ, ਕਿੱਥੇ ਕਿੱਥੇ ਕੀ ਪ੍ਰੋਬਲਮ ਹੈ, ਉਹਨਾਂ ਤੋਂ ਪੁੱਛੇ ਬਿਨਾਂ ਕੋਈ ਵੀ ਆਪਣੀ ਮਰਜ਼ੀ ਨਹੀਂ ਕਰਦਾ। ਸੋ ਡਾਕਟਰਸ ਦੇ ਅਕੋਰਡਿੰਗਲੀ ਜਿੱਦਾਂ ਅਸੀਂ ਚੱਲਦੇ ਹਾਂ ਔਰ ਜਿਹੜੀ ਸੰਗਤ ਆ ਰਹੀ ਹੈ ਉਹ ਵਧੀਆ ਇੱਥੋਂ ਕਹਿ ਲਓ ਇੱਕ ਮੈਸੇਜ ਵੀ ਲੈ ਕੇ ਜਾ ਰਹੀ ਹੈ ਔਰ ਬੜੇ ਰਿਲੈਕਸ ਹੋ ਕੇ ਸਾਰੇ ਜਣੇ ਜਾ ਰਹੇ ਨੇ।
ਜੀ, ਸੋ ਬਹੁਤ ਬਹੁਤ ਧੰਨਵਾਦ। ਹੋਰ ਕੀ ਕੀ ਗਲੋਬਲ ਸਿੱਖਸ ਦੇ ਜ਼ਰੀਏ ਕੀ ਕੀ ਤੁਹਾਡੇ ਮੇਨ ਫੋਕਸ ਰਹਿਣ ਵਾਲੇ ਹੈਗੇ ਨੇ? ਤੁਸੀਂ ਤਾਂ ਆਪ ਸੇਵਾ ਦੇ ਵਿੱਚ ਹਮੇਸ਼ਾ ਤੋਂ ਸ਼ਾਮਿਲ ਹੋ, ਆਰਗੇਨਾਈਜੇਸ਼ਨ ਦਾ ਕੀ ਵਿਊ ਪੁਆਇੰਟ ਲੈ ਕੇ ਚੱਲ ਰਹੇ ਹੋ?
ਆਰਗੇਨਾਈਜੇਸ਼ਨ 'ਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਹੀਂ ਕੋਈ ਪ੍ਰੋਜੈਕਟ ਬਣਾਉਣਾ, ਸੰਗਤ ਨੇ ਸਾਨੂੰ ਪ੍ਰੋਜੈਕਟ ਦੇਣੇ ਹੁੰਦੇ ਨੇ। ਲਾਈਕ ਜੇਕਰ ਅੱਜ ਅਸੀਂ ਇੱਥੇ ਹਾਂ, ਕੱਲ੍ਹ ਨੂੰ ਕਿਧਰੇ ਕੋਈ ਹੋਰ ਔਕੜ ਆ ਗਈ ਜਾਂ ਕਿਧਰੇ ਵੀ ਕੋਈ ਵੀ ਸਮਾਂ ਇੱਦਾਂ ਦਾ ਬਣਿਆ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਹੈ, ਉੱਥੇ ਵੀ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ, ਇੱਦਾਂ ਦਾ ਸੇਮ ਪ੍ਰੋਜੈਕਟ ਅਸੀਂ ਉੱਥੇ ਕਰਦੇ ਹਾਂ। ਸੋ ਇਹਦੇ ਵਿੱਚ ਅਸੀਂ ਕੋਈ ਨਹੀਂ ਸੋਚਿਆ ਹੁੰਦਾ ਕਿ ਅਸੀਂ ਕੀ ਪ੍ਰੋਜੈਕਟ ਕਰਨਾ। ਸਾਨੂੰ ਸੰਗਤ ਨੇ ਦੱਸਣਾ ਹੁੰਦਾ। ਸੰਗਤ ਚਾਹੁੰਦੀ ਹੈ, ਜਦੋਂ ਸਾਡੇ ਕੋਲ ਕੰਟੈਕਟ ਨੰਬਰ ਜਾਂ ਜਿੱਥੇ ਵੀ ਫੋਲੋ ਕਰਦੀ ਹੈ, ਉਹ ਦੱਸਦੀ ਹੈ ਵੀ ਤੁਸੀਂ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਕਰੋ, ਇੱਦਾਂ ਦੀਆਂ ਸੇਵਾਵਾਂ ਕਰੋ, ਨਾ ਕਿ ਅਸੀਂ ਆਪਣਾ ਫੈਸਲਾ ਥੋਪਣਾ ਉਹਦੇ 'ਚ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਬਾਈ ਤਜਿੰਦਰਪਾਲ ਸਿੰਘ ਸਾਡੇ ਨਾਲ। ਸੋ ਗਲੋਬਲ ਸਿੱਖਸ ਦੇ ਵੱਲੋਂ ਲਗਾਇਆ ਗਿਆ ਹੈਗਾ, ਪੂਰਾ ਪੰਜਾਬ ਦੇਖ ਰਿਹਾ ਹੈਗਾ, ਸੇਵਾ ਦੇਖ ਰਹੀ ਹੈਗੀ ਹੈ। ਨੌਜਵਾਨ ਮੁੰਡੇ ਇੱਥੇ ਬਜ਼ੁਰਗਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਹੈ। ਬੀਬੀਆਂ ਜੋ ਤੁਰਦੇ ਤੁਰਦੇ ਥੱਕ ਜਾਂਦੀਆਂ ਹੈਗੀਆਂ ਨੇ ਤੇ ਕੁਝ ਚੰਦ ਮਿੰਟਾਂ ਦੇ ਲਈ ਆਪਣੇ ਪੈਰਾਂ ਨੂੰ ਰਿਲੈਕਸ ਕਰਨ ਦੇ ਲਈ ਇੱਥੇ ਰੁਕ ਜਾਂਦੀਆਂ ਹੈਗੀਆਂ ਨੇ, ਇਹਨਾਂ ਮਸ਼ੀਨਾਂ ਦੇ ਵਿੱਚ ਆਪਣੇ ਪੈਰ ਲਗਾ ਦਿੰਦੀਆਂ ਹੈਗੀਆਂ ਨੇ। ਸੋ ਆਟੋਮੈਟਿਕ ਉਹਨਾਂ ਦੇ ਜਿਹੜਾ ਦਰਦ ਆ ਉਹ ਇੱਥੇ ਆਉਣ ਤੋਂ ਬਾਅਦ ਘੱਟ ਜਾਂਦੀ ਹੈਗੀ ਹੈ। ਸੋ ਸਾਰੀ ਤਸਵੀਰ ਜਿਹੜੀ ਹੈਗੀ ਹੈ ਤੁਸੀਂ ਇਸ ਵੇਲੇ ਜਿਹੜੀ ਹੈ ਕੈਮਰੇ ਦੀ ਨਜ਼ਰ ਤੋਂ ਦੇਖ ਪਾ ਰਹੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅਨੰਦਪੁਰ ਦੀ ਧਰਤੀ ਤੇ ਲਗਾਤਾਰ ਸੇਵਾ ਚੱਲ ਰਹੀ ਹੈਗੀ ਹੈ। ਸੋ ਲਗਾਤਾਰ ਅਸੀਂ the unmute ਦੇ ਲਈ ਸ਼੍ਰੀ anadpur sahib ਦੀ ਧਰਤੀ ਤੋਂ ਤੁਹਾਡੇ ਲਈ ਹਰ ਅਪਡੇਟ ਲੈ ਕੇ ਆ ਰਹੇ ਹੈਗੇ ਹਾਂ। hola mohalla ਮਨਾਇਆ ਜਾ ਰਿਹਾ, hola mohalla ਇੱਕ ਜਾਹੋ ਜਲਾਲ ਦਾ ਪੁਰਬ ਹੈਗਾ ਔਰ ਕਿਸ ਤਰ੍ਹਾਂ ਦੇ ਨਾਲ ਇੱਥੇ ਸੇਵਾ ਹੋ ਰਹੀ ਹੈਗੀ ਹੈ, ਹਰ ਤਸਵੀਰ ਤੁਹਾਡੇ ਰੂਬਰੂ ਹੈ। ਜੁੜੇ ਰਹਿਣਾ the unmute ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ singh ਨਾਲ ਦਿਓ ਆਗਿਆ। ਧੰਨਵਾਦ।